ਪ੍ਰੇਮੀ ਨਾਲ ਮਿਲ ਪਤੀ ਦੇ ਕਤਲ ਮਾਮਲੇ 'ਚ ਨਵਾਂ ਖੁਲਾਸਾ।
ਜਿਹੜਾ ਮੌਕੇ ਤੋਂ ਜਿਹੜਾ ਦੋਸ਼ੀ ਹਰਕਮਲਪ੍ਰੀਤ ਸਿੰਘ ਜਿਹੜਾ ਸੋਨਾ ਲੈ ਕੇ ਘਰ ਦਾ ਜਿਹੜਾ ਲੈ ਕੇ ਭੱਜ ਗਿਆ ਸੀ, ਉਹ ਵੀ ਅਸੀਂ ਇਸ ਤੋਂ ਜਿਹੜਾ ਇਹਦੀ ਨਿਸ਼ਾਨਦੇਹੀ ਤੇ ਰਿਕਵਰ ਕਰਾ ਲਿਆ।
ਕਤਲ ਕਰਨ ਤੋਂ ਬਾਅਦ ਸੋਨਾ ਲੈ ਫਰਾਰ ਹੋਇਆ ਸੀ ਪ੍ਰੇਮੀ।
ਦੋਸ਼ੀ ਗ੍ਰਿਫਤਾਰ ਕਰ ਚੁੱਕੇ ਹਾਂ, ਜਿਹਦੇ ਵਿੱਚ ਰੁਪਿੰਦਰ ਕੌਰ ਜਿਹੜੀ ਉਹਦੀ ਪਤਨੀ ਸੀ ਤੇ ਹਰਕਮਲਪ੍ਰੀਤ ਸਿੰਘ ਇਸ ਦਾ ਪ੍ਰੇਮੀ ਸੀ ਤੇ ਇਹਨਾਂ ਦਾ ਜਿਹੜਾ ਤੀਜਾ ਸਾਥੀ ਸੀ ਵਿਸ਼ਵਪ੍ਰੀਤ ਵਾਸੀ ਡੱਬਵਾਲੀ। ਇਹ ਤਿੰਨੇ ਹੀ ਸਾਡੇ ਪੁਲਿਸ ਹਿਰਾਸਤ ਵਿੱਚ ਨੇ।
ਪੁਲਿਸ ਨੇ ਕਾਤਲ ਤੋਂ ਗਹਿਣੇ ਕੀਤੇ ਬਰਾਮਦ।
ਤੇ ਇਹ ਸਾਡੇ ਕੋਲ ਹੁਣ 8 ਤਰੀਕ ਤੱਕ ਜਿਹੜੀ ਹੁਣ ਪੁਲਿਸ ਰਿਮਾਂਡ ਤੇ ਚੱਲ ਰਹੇ।
ਪੁਲਿਸ ਰਿਮਾਂਡ ਤੇ ਚੱਲ ਰਹੇ ਨੇ ਤਿੰਨੇ ਮੁਲਜ਼ਮ।
ਸਾਡੇ ਕੋਲ ਤਿੰਨੇ ਹੀ ਜਿਹੜੇ ਦੋਸ਼ੀ ਨੇ ਇਸ ਟਾਈਮ 8 ਤਰੀਕ ਤੱਕ ਰਿਮਾਂਡ ਤੇ।
ਜੀ ਹਾਂ, ਫਰੀਦਕੋਟ ਦੇ ਪਿੰਡ ਸੁੱਖਨਵਾਲਾ 'ਚ ਨੌਜਵਾਨ ਗੁਰਵਿੰਦਰ ਸਿੰਘ ਦੇ ਹੋਏ ਕਤਲ ਮਾਮਲੇ 'ਚ ਇੱਕ ਤੋਂ ਬਾਅਦ ਇੱਕ ਨਵਾਂ ਖੁਲਾਸਾ ਹੋ ਰਿਹਾ ਹੈ। ਪੁਲਿਸ ਕਤਲ ਮਾਮਲੇ 'ਚ ਤਿੰਨਾਂ ਹੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਚੁੱਕੀ ਹੈ ਤੇ ਤਿੰਨੇ ਹੀ ਇਹ ਮੁਲਜ਼ਮ ਪੁਲਿਸ ਕੋਲ 8 ਦਸੰਬਰ ਤੱਕ ਰਿਮਾਂਡ ਤੇ ਚੱਲ ਰਹੇ ਨੇ। ਜਾਣਕਾਰੀ ਮੁਤਾਬਕ ਕੈਨੇਡਾ ਤੋਂ ਡਿਪੋਰਟ ਪਤਨੀ ਵੱਲੋਂ ਆਪਣੇ ਆਸ਼ਿਕ ਨਾਲ ਮਿਲ ਆਪਣੇ ਸੋਹਣੇ ਸੁਨੱਖੇ ਪਤੀ ਗੁਰਵਿੰਦਰ ਸਿੰਘ ਦਾ ਬੇਰਹਿਮ ਤਰੀਕੇ ਦੇ ਨਾਲ ਕਤਲ ਕਰ ਦਿੱਤਾ ਸੀ ਤੇ ਇਸ ਕਤਲ ਦੌਰਾਨ ਕਾਤਲ ਪ੍ਰੇਮੀ ਘਰ 'ਚ ਪਏ ਸੋਨੇ ਦੇ ਗਹਿਣੇ ਆਪਣੇ ਨਾਲ ਲੈ ਕੇ ਭੱਜ ਨਿਕਲਿਆ ਸੀ ਤੇ ਹੁਣ ਮੁਲਜ਼ਮਾਂ ਦੀ ਗ੍ਰਿਫਤਾਰੀ ਤੋਂ ਬਾਅਦ ਆਖਰ ਪੁਲਿਸ ਨੇ ਗਹਿਣਿਆਂ ਨੂੰ ਵੀ ਬਰਾਮਦ ਕਰ ਲਿਆ ਹੈ। ਇਸ ਤੋਂ ਪਹਿਲਾਂ ਗ੍ਰਿਫਤਾਰ ਰੁਪਿੰਦਰ ਕੌਰ ਵੱਲੋਂ ਆਪਣਾ ਗੁਨਾਹ ਪੁਲਿਸ ਸਾਹਮਣੇ ਕਬੂਲ ਕਰ ਲਿਆ ਗਿਆ ਸੀ।
ਜਿਹੜਾ ਸੁੱਖਣ ਵਾਲਾ ਵੀ 28 ਤੇ 29 ਰਾਤ ਨੂੰ ਜਿਹੜਾ ਮਰਡਰ ਹੋਇਆ ਸੀ, ਉਹਦੇ ਵਿੱਚ ਅਸੀਂ ਹੁਣ ਤੱਕ ਤਿੰਨ ਦੋਸ਼ੀ ਗ੍ਰਿਫਤਾਰ ਕਰ ਚੁੱਕੇ ਹਾਂ, ਜਿਹਦੇ ਵਿੱਚ ਰੁਪਿੰਦਰ ਕੌਰ ਜਿਹੜੀ ਉਹਦੀ ਪਤਨੀ ਸੀ ਤੇ ਹਰਕਮਲਪ੍ਰੀਤ ਸਿੰਘ ਇਸ ਦਾ ਪ੍ਰੇਮੀ ਸੀ ਤੇ ਇਹਨਾਂ ਦਾ ਜਿਹੜਾ ਤੀਜਾ ਸਾਥੀ ਸੀ ਵਿਸ਼ਵਪ੍ਰੀਤ ਵਾਸੀ ਡੱਬਵਾਲੀ। ਇਹ ਤਿੰਨੇ ਹੀ ਸਾਡੇ ਪੁਲਿਸ ਹਿਰਾਸਤ ਵਿੱਚ ਨੇ ਤੇ ਇਹਨਾਂ ਨੂੰ ਜਿਹੜਾ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਚੁੱਕਾ ਹੈ ਤੇ ਇਹ ਸਾਡੇ ਕੋਲ ਹੁਣ 8 ਤਰੀਕ ਤੱਕ ਜਿਹੜੀ ਹੁਣ ਪੁਲਿਸ ਰਿਮਾਂਡ ਤੇ ਚੱਲ ਰਹੇ ਨੇ। ਹੁਣ ਜਿਹੜੇ ਇਹਨਾਂ ਦਾ ਰਿਮਾਂਡ ਵੱਧ ਕੇ ਜਿਹੜਾ 8 ਤਰੀਕ ਤੱਕ ਹੈ, ਤਿੰਨਾਂ ਦਾ ਇਹੀ 8 ਤਰੀਕ ਤੱਕ ਸਾਡੇ ਕੋਲ ਤਿੰਨੇ ਹੀ ਜਿਹੜੇ ਦੋਸ਼ੀ ਨੇ ਇਸ ਟਾਈਮ 8 ਤਰੀਕ ਤੱਕ ਰਿਮਾਂਡ ਤੇ ਨੇ।
ਕੁਛ ਇਸ ਤਰ੍ਹਾਂ ਕੋਈ ਨਵੇਂ ਖੁਲਾਸੇ ਸਾਹਮਣੇ ਆਏ ਆ ਕੋਈ ਨਵੀਂ ਜਾਂਚ?
ਹਾਂ, ਇਹਦੇ ਵਿੱਚ ਜਿਹੜਾ ਮੌਕੇ ਤੋਂ ਜਿਹੜਾ ਦੋਸ਼ੀ ਹਰਕਮਲਪ੍ਰੀਤ ਸਿੰਘ ਜਿਹੜਾ ਸੋਨਾ ਲੈ ਕੇ ਘਰ ਦਾ ਜਿਹੜਾ ਲੈ ਕੇ ਭੱਜ ਗਿਆ ਸੀ, ਉਹ ਵੀ ਅਸੀਂ ਇਸ ਤੋਂ ਜਿਹੜਾ ਇਹਦੀ ਨਿਸ਼ਾਨਦੇਹੀ ਤੇ ਰਿਕਵਰ ਕਰਾ ਲਿਆ, ਕਿਉਂਕਿ ਉਸ ਟਾਈਮ ਇਨ ਇਨ ਜਦੋਂ ਅਸੀਂ ਤੀਜਾ ਦੋਸ਼ੀ ਵਿਸ਼ਵਪ੍ਰੀਤ ਸਿੰਘ ਗ੍ਰਿਫਤਾਰ ਕੀਤਾ ਤਾਂ ਉਹਦੀ ਨਿਸ਼ਾਨਦੇਹੀ ਤੇ ਜਿਹੜੀ ਕਾਰ ਹੈ ਉਹ ਅਸੀਂ ਬਰਾਮਦ ਕਰਾ ਲਈ ਹੈ। ਤੇ ਇਹ ਵਿਸ਼ਵਪ੍ਰੀਤ ਸਿੰਘ ਵੀ ਆਪਦੇ ਅੱਗੇ ਕਿਸੇ ਦੋਸਤ ਦੀ ਕਾਰ ਮੰਗ ਕੇ ਲੈ ਕੇ ਆਇਆ ਸੀ। ਉਹ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਵੀ ਇਹ ਕਾਰ ਕਿੱਥੋਂ ਤੇ ਕਿਹੜੇ ਦੋਸਤ ਦੀ ਸੀ ਵਿਸ਼ਵ। ਬਿਲਕੁਲ, ਇਸ ਦੇ ਵਿੱਚ ਅਸੀਂ ਅਜੇ ਇਨਵੈਸਟੀਗੇਸ਼ਨ ਜਾਰੀ ਹੈ। ਜੇਕਰ ਸਾਨੂੰ ਕੋਈ ਹੋਰ ਵੀ ਇਸ ਦੇ ਵਿੱਚ ਲੱਗੇਗਾ ਕਿ ਵੀ ਇਸ ਮਰਡਰ ਦੇ ਵਿੱਚ ਕਿਸੇ ਨੇ ਕੋਈ ਸਹਿਯੋਗ ਦਿੱਤਾ ਜਾਂ ਕੁਝ ਵੀ ਕਿਸੇ ਤਰ੍ਹਾਂ ਦੀ ਕੋਈ ਇਨਵੋਲਵਮੈਂਟ ਆਉਂਦੀ, ਤੇ ਅਸੀਂ ਉਸ ਨੂੰ ਨੋਮੀਨੇਟ ਕਰਾਂਗੇ, ਗ੍ਰਿਫਤਾਰ ਕਰਾਂਗੇ ਤੇ ਇਹ ਇੱਕ ਅਜੇ ਇਨਵੈਸਟੀਗੇਸ਼ਨ ਸਾਡੀ ਕੰਟੀਨਿਊ ਚੱਲ ਰਹੀ।
ਪੁਲਿਸ ਦਾ ਕਹਿਣਾ ਹੈ ਕਿ ਨੌਜਵਾਨ ਦੇ ਕਤਲ ਮਾਮਲੇ 'ਚ ਲਗਾਤਾਰ ਜਾਂਚ ਪੁਲਿਸ ਦੀ ਅਜੇ ਵੀ ਚੱਲ ਰਹੀ ਹੈ। ਪੁਲਿਸ ਹਰ ਐਂਗਲ ਤੋਂ ਜਾਂਚ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜੇਕਰ ਕਿਸੇ ਦੀ ਹੋਰ ਦੀ ਵੀ ਇਸ ਕਤਲ ਮਾਮਲੇ 'ਚ ਸ਼ਮੂਲੀਅਤ ਪਾਈ ਜਾਂਦੀ ਹੈ, ਕਿਸੇ ਵੀ ਤਰੀਕੇ ਦੀ ਹੋਵੇ ਭਾਵੇਂ, ਤਾਂ ਉਸ ਖਿਲਾਫ ਬਣਦੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾਵੇਗਾ। Bureau report, Jagbani TV.